ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ TOP 20 ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ।
Punjab ਕਾਂਗਰਸ ਦੀ ਤੀਜੀ ਲਿਸਟ ਹੋਈ ਜਾਰੀ, ਕਈ ਆਗੂਆਂ ਨੂੰ ਦਿੱਤੀ ਗਈ ਟਿਕਟ। ਲੁਧਿਆਣਾ ਤੋਂ ਰਾਜਾ ਵੜਿੰਗ ਲੋਕ ਸਭਾ ਦੇ ਉਮੀਦਵਾਰ। ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਅੱਜ ਹੋਵੇਗੀ ਸੁਣਵਾਈ। ਸੀਐਮ ਨੇ ਕਿਹਾ, ਕੇਂਦਰ ਕਰ ਰਿਹਾ ਹੈ ਸ਼ਕਤੀਆਂ ਦੀ ਦੁਰਵਰਤੋਂ। ਸੀਐਮ ਮਾਨ ਅੱਜ ਰੂਪਨਗਰ 'ਚ ਕਰ ਰਹੇ ਚੋਣ ਪ੍ਰਚਾਰ, ਉਮੀਦਵਾਰ ਮਾਲਵੇਂਦਰ ਸਿੰਘ ਕੰਗ ਦੇ ਲਈ ਮੰਗਣਗੇ ਵੋਟ। Punjab 'ਚ 1 ਮਈ ਨੂੰ ਸਰਕਾਰੀ ਛੁੱਟੀ ਦਾ ਹੋਇਆ ਐਲਾਨ, ਸਕੂਲ ਕਾਲਜ ਤੇ ਬਾਕੀ ਅਦਾਰੇ ਰਹਿਣਗੇ ਬੰਦ। ਜਲੰਧਰ ਪੁਲਿਸ ਨੇ ਜ਼ਬਤ ਕੀਤੀ ਨਸ਼ੇ ਦੀ ਸਭ ਤੋਂ ਵੱਡੀ ਖੇਪ, 48 ਕਿਲੋਗ੍ਰਾਮ ਹੈਰੋਇਨ ਸਣੇ ਤਿੰਨ ਤਸਕਰ ਕੀਤੇ ਗਏ ਗ੍ਰਿਫਤਾਰ। Punjab 'ਚ ਅਵਾਰਾ ਕੁੱਤਿਆਂ ਦੀ ਦਹਿਸ਼ਤ, ਨੌਜਵਾਨਾਂ ਨੂੰ ਨੋਚ-ਨੋਚ ਕੇ ਖਾਧਾ, ਹੋਈ ਦਰਦਨਾਕ ਮੌਤ। ਤਰਨਤਾਰਨ 'ਚ ਵਾਪਰਿਆ ਵੱਡਾ ਭਿਆਨਕ ਹਾਦਸਾ, ਅਣਪਛਾਤੇ ਵਾਹਨ ਦੀ ਟੱਕਰ ਕਾਰਨ ਨੌਜਵਾਨ ਤੇ ਮਹਿਲਾ ਦੀ ਹੋਈ ਮੌਤ। ਗੁਰੂ ਹਰਸਹਾਇ ਦੇ ਵਿੱਚ ਪੁਲਿਸ ਅਤੇ ਨਸ਼ਾ ਤਸਕਰਾਂ ਵਿਚਾਲੇ ਹੋਈ ਮੁੱਠਭੇੜ, ਪੁਲਿਸ ਨੇ ਇੱਕ ਨਸ਼ਾ ਤਸਕਰ ਕੀਤਾ ਗ੍ਰਿਫਤਾਰ। ਖੰਨਾ ਦੀ ਦੁਰਾਹਾ ਨਹਿਰ 'ਚ ਡਿੱਗੀ ਕਾਰ, ਪਾਣੀ ਦੇ ਤੇਜ਼ ਵਹਾਅ ਨਾਲ ਰੁੜਿਆ ਪਰਿਵਾਰ, ਇੱਕ ਵਿਅਕਤੀ ਦੀ ਲਾਸ਼ ਹੋਈ ਬਰਾਮਦ। ਖੰਨਾ ਦੀ ਦੁਰਾਹਾ ਨਹਿਰ 'ਚ ਡਿੱਗੀ ਕਾਰ, ਪਾਣੀ ਦੇ ਤੇਜ਼ ਵਹਾਅ ਨਾਲ ਰੁੜਿਆ ਪਰਿਵਾਰ, ਇੱਕ ਵਿਅਕਤੀ ਦੀ ਲਾਸ਼ ਹੋਈ ਬਰਾਮਦ। Punjab 'ਚ ਬਦਲਿਆ ਮੌਸਮ, ਕਈ ਜ਼ਿਲ੍ਹਿਆਂ 'ਚ ਪੈ ਰਿਹਾ ਮੀਂਹ, ਮੌਸਮ ਵਿਭਾਗ ਦੇ ਵੱਲੋਂ ਔਰੇਂਜ ਅਤੇ ਯੈਲੋ ਅਲਰਟ ਜਾਰੀ। ਜੰਮੂ ਕਸ਼ਮੀਰ ਦੇ ਸੋਨਮਾਰਗ 'ਚ ਵੱਡਾ ਹਾਦਸਾ, ਸਿੰਧ ਦਰਿਆ 'ਚ ਡਿੱਗੀ ਕਾਰ, ਚਾਰ ਲੋਕਾਂ ਦੀ ਹੋਈ ਮੌਤ, ਦੋ ਲੋਕੀ ਹੋਏ ਲਾਪਤਾ। ਦੇਸ਼ 'ਚ ਕੋਚਿੰਗ ਹੱਬ ਵਜੋਂ ਮਸ਼ਹੂਰ ਰਾਜਸਥਾਨ ਦੀ ਕੋਟਾ 'ਚ ਇੱਕ ਹੋਰ ਵਿਦਿਆਰਥੀ ਨੇ ਕੀਤੀ ਖੁਦਕੁਸ਼ੀ, 4 ਮਹੀਨਿਆਂ 'ਚ 8 ਜਣੇ ਗੁਆ ਚੁੱਕੇ ਨੇ ਜਾਨ। 30 ਅਪ੍ਰੈਲ ਨੂੰ ਕੇਜਰੀਵਾਲ ਨੂੰ ਮਿਲਣਗੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ, ਤਿਹਾੜ ਜੇਲ੍ਹ 'ਚ ਕਰਨਗੇ ਦੂਜੀ ਵਾਰ ਮੁਲਾਕਾਤ। ਨਹੀਂ ਰੁਕ ਰਹੀ ਮਨੀਪੁਰ ਹਿੰਸਾ, ਵਲੰਟੀਅਰਾਂ ਵਿਚਾਲੇ ਗੋਲੀਬਾਰੀ 'ਚ ਇੱਕ ਵਿਅਕਤੀ ਦੀ ਹੋਈ ਮੌਤ, ਤਿੰਨ ਹੋਏ ਜ਼ਖਮੀ। ਸੋਨੀਪਤ 'ਚ ਭਿਆਨਕ ਸੜਕ ਹਾਦਸਾ, ਸ਼ਰਧਾਲੂਆਂ ਦੇ ਨਾਲ ਭਰੀ ਕਾਰ ਪੱਥਰ ਦੇ ਨਾਲ ਟਕਰਾਈ, ਚਾਰ ਲੋਕਾਂ ਦੀ ਹੋਈ ਮੌਤ। MS Dhoni ਨੇ ਰਚਿਆ ਇਤਿਹਾਸ, IPL ਦੇ ਇਤਿਹਾਸ ਵਿੱਚ 150 ਮੈਚ ਜਿੱਤਣ ਵਾਲੇ ਬਣੇ ਪਹਿਲੇ ਖਿਡਾਰੀ। ਦੁਬਈ 'ਚ ਬਣੇਗਾ ਦੁਨੀਆ ਦਾ ਸਭ ਤੋਂ ਵੱਡਾ ਇੰਟਰਨੈਸ਼ਨਲ ਏਅਰਪੋਰਟ, 260 ਮਿਲੀਅਨ ਯਾਤਰੀਆਂ ਦੀ ਹੋਵੇਗੀ ਸਮਰੱਥਾ। ਮੁੜ ਵਿਵਾਦਾਂ ਦੇ ਵਿੱਚ ਘਿਰੇ ਜਸਟਿਨ ਟਰੂਡੋ, ਕੈਨੇਡੀਅਨ ਪੀਐਮ ਸਾਹਮਣੇ ਲੱਗੇ ਖਾਲਿਸਤਾਨੀ ਪੱਖੀ ਨਾਰੇ, ਖਾਲਸਾ ਦਿਵਸ ਤੇ ਦੇ ਰਹੇ ਸੀ ਭਾਸ਼ਣ। ਹਮਾਸ ਵਿਰੁੱਧ ਜੰਗ ਵਿਚਕਾਰ ਇਜ਼ਰਾਈਲ ਨੇ ਇੱਕ ਵਾਰ ਫਿਰ ਕੀਤੇ ਹਵਾਈ ਹਮਲੇ, ਕਈ ਘਰਾਂ ਤੇ ਦਾਗੀਆਂ ਗਈਆਂ ਮਿਸਾਈਲਾਂ, ਰਾਫਾ ਦੇ ਵਿੱਚ 13 ਲੋਕੀ ਹੋਏ। ਇਰਾਕ 'ਚ ਸਮਲਿੰਗੀ ਸੰਬੰਧ ਰੱਖਣਾ ਹੋਵੇਗਾ ਅਪਰਾਧ, 15 ਸਾਲ ਦੀ ਸਜ਼ਾ ਵਾਲਾ ਕਾਨੂੰਨ ਹੋਇਆ ਪਾਸ, ਇਸ ਫੈਸਲੇ ਤੋਂ ਅਮਰੀਕਾ ਨਾਰਾਜ਼।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.